ਸਤਨਾਮ ਵਾਹਿਗੁਰੂ ਸਾਹਿਬ ਜੀਓ। ਬਾਣੀ ਗੁਰੂ ਗੁਰੂ ਹੈ ਬਾਣੀ, ਵਿੱਚ ਬਾਣੀ ਅੰਮ੍ਰਿਤ ਸਾਰੀ। ਗੁਰਬਾਣੀ ਕਹੈ ਸੇਵਕ ਜਨ ਮਾਨੇ, ਪਰਤਖ ਗੁਰੂ ਨਿਸਤਾਰਾ। ਗੁਰੂ ਪਿਆਰੀ ਗੁਰੂ ਸਵਾਰੀ ਸਾਧ ਸੰਗਤ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੇ ਪਿਆਰਿਓ, ਕੱਲ੍ਹ ਦੀ ਕਥਾ ਵਿੱਚ ਗੁਰੂ ਰਾਮਦਾਸ ਜੀ ਦੇ ਵਿਛੋੜੇ ਦਾ ਦੁੱਖ ਪ੍ਰਗਟ ਕਰਨ ਲਈ ਭਾਈ ਗੁਰਦਾਸ ਜੀ ਆਪਣੇ ਸਿੱਖਾਂ ਸੇਵਕਾਂ ਦੇ ਨਾਲ ਮਹਾਰਾਜ ਜੀ ਨੂੰ ਦਰਸ਼ਨ ਕਰਨ ਵਾਸਤੇ ਆਏ ਸਨ। ਦਰਸ਼ਨ ਕਰਕੇ ਗੁਰੂ ਰਾਮਦਾਸ ਜੀ ਦੇ ਵਿਛੋੜੇ ਦਾ ਦੁੱਖ ਪ੍ਰਗਟ ਕੀਤਾ ਸੀ। ਕੱਲ੍ਹ ਅੱਜ ਦੀ ਕਥਾ ਜਦੋਂ ਉਪਰੰਤ ਜਦ ਪ੍ਰਸ਼ਾਦ ਛਕਣ ਦਾ ਸਮਾਂ ਆਇਆ ਨਾ ਗੁਰੂ ਪਿਆਰ ਪਿਆਰੀ ਸਾਧ ਸੰਗਤ ਜੀ, ਤਾਂ ਲਾਂਗਰੀ ਸਿੱਖ ਥਾਲ ਵਿੱਚ ਛੋਲਿਆਂ ਦੇ ਮਿੱਸੇ ਆਟੇ ਦੀਆਂ ਦੋ ਦੋ ਰੋਟੀਆਂ ਰੱਖ ਕੇ ਗੁਰੂ ਜੀ ਦੇ ਗੁਰੂ ਜੀ ਅਤੇ ਭਾਈ ਜੀ ਭਾਈ ਗੁਰਦਾਸ ਜੀ ਵਾਸਤੇ ਲੈ ਆਇਆ ਮਿੱਸੀਆਂ ਰੋਟੀਆਂ। ਪ੍ਰਸ਼ਾਦ ਛਕ ਕੇ ਭਾਈ ਜੀ ਨੇ ਪੁੱਛਿਆ, ਮਹਾਰਾਜ, ਗੁਰੂ ਕੇ ਲੰਗਰ ਵਿੱਚੋਂ ਇਸ ਤਰ੍ਹਾਂ ਦਾ ਮਿੱਸਾ ਲੰਗਰ ਮਿਲਿਆ ਹੈ, ਇਸ ਦਾ ਕੀ ਕਾਰਨ ਹੈ? ਗੁਰੂ ਜੀ ਨੇ ਕਿਹਾ, ਇਸ ਦਾ ਕਾਰਨ ਆਪਣੀ ਭੈਣ ਮਾਤਾ ਭਾਨੀ ਜੀ ਪਾਸੋਂ ਪੁੱਛ ਲਵੋ। ਜਦ ਭਾਈ ਜੀ ਨੇ ਲੰਗਰ ਵਿੱਚ ਆ ਕੇ ਬੀਬੀ ਜੀ ਨੂੰ ਪੁੱਛਿਆ ਕਿ ਭੈਣ, ਗੁਰੂ ਜੀ ਕੇ ਗੁਰੂ ਕੇ ਲੰਗਰ ਵਿੱਚ ਛੋਲਿਆਂ ਅਤੇ ਆਟੇ ਦੀ ਮਿੱਸੀ ਰੋਟੀ ਮਿਲਦੀ ਹੈ, ਇਸ ਦਾ ਕੀ ਕਾਰਨ ਹੈ? ਬੀਬੀ ਜੀ ਨੇ ਦੱਸਿਆ ਕਿ ਪ੍ਰਿਥਵੀ ਚੰਦ ਜੀ ਅਤੇ ਮਹਾਦੇਵ ਜੀ ਸੰਗਤਾਂ ਨੂੰ ਪ੍ਰੇਰ ਕੇ ਉਹਨਾਂ ਤੋਂ ਸਾਰੀ ਕਾਰ ਭੇਟਾ ਲੈ ਕੇ ਸਾਂਭ ਲੈਂਦੇ ਹਨ ਤੇ ਗੁਰੂ ਕੇ ਲੰਗਰ ਵਿੱਚ ਕੁਝ ਦਿੰਦੇ ਕੁਝ ਨਹੀਂ ਦਿੰਦੇ, ਜਿਸ ਕਰਕੇ ਲੰਗਰ ਦੀ ਇਹ ਦਸ਼ਾ ਹੋਈ ਹੈ। ਇਹ ਗੱਲ ਬੀਬੀ ਜੀ ਪਾਸੋਂ ਸੁਣ ਕੇ ਭਾਈ ਗੁਰਦਾਸ ਜੀ ਨੇ ਵਿਚਾਰਿਆ ਕਿ ਉੱਦਮ ਤੋਂ ਬਿਨਾਂ ਕੁਝ ਨਹੀਂ ਬਣ ਸਕਦਾ, ਤਾਂ ਤੇ ਇਸ ਸੰਬੰਧ ਸੰਬੰਧ ਵਿੱਚ ਸਾਨੂੰ ਕੁਝ ਉੱਦਮ ਕਰਨਾ ਚਾਹੀਦਾ ਹੈ। ਇਹ ਵਿਚਾਰ ਕਰਕੇ ਇਹ ਦਾਨ ਭਾਈ ਇਹ ਦਿਨ ਭਾਈ ਜੀ ਇੱਕ ਦਿਨ ਭਾਈ ਜੀ ਆਪਣੇ ਨਾਲ ਪੰਜ ਸੱਤ ਸਿੱਖਾਂ ਨੂੰ ਲੈ ਕੇ ਗੁਰੂ ਕੇ ਚੱਕ ਤੋਂ ਤਿੰਨ ਚਾਰ ਕੋਹ ਪੱਛਮ ਦਿਸ਼ਾ ਵਿੱਚ ਦਿਸ਼ਾ ਜਿਸ ਰਸਤੇ ਕਾਬਲ ਕੰਧਾਰ ਤੋਂ ਪਾਠੋ ਪਾਠੋਹਾਰ ਆਦਿਕ ਇਲਾਕਿਆਂ ਦੀਆਂ ਸੰਗਤਾਂ ਗੁਰੂ ਜੀ ਦੇ ਦਰਸ਼ਨ ਕਰਨ ਆਉਂਦੀਆਂ ਸਨ, ਉੱਥੇ ਇੱਕ ਥੜਾ ਬਣਾ ਕੇ ਉਸ ਉੱਪਰ ਚਿੱਟਾ ਚਾਦਰਾ ਵਿਛਾ ਕੇ ਮੋਰ ਪੰਖ ਰੱਖ ਕੇ ਬੈਠ ਗਏ। ਉਪਰੰਤ ਜਦ ਕਾਬਲ ਕੰਧਾਰ ਦੀ ਕੁਝ ਸੰਗਤ ਆਈ ਤਾਂ ਉਹਨਾਂ ਨੇ ਪੁੱਛਿਆ, ਇਹ ਸਥਾਨ ਕਿਸ ਦਾ ਹੈ ਜੀ? ਤੇ ਭਾਈ ਜੀ ਨੇ ਬੜੇ ਪ੍ਰੇਮ ਨਾਲ ਦੱਸਿਆ ਕਿ ਇਸ ਸਮੇਂ ਗੁਰੂ ਗੱਦੀ ਉੱਤੇ ਗੁਰੂ ਰਾਮਦਾਸ ਜੀ ਦੇ ਛੋਟੇ ਬੇ ਛੋਟੇ ਪੁੱਤ ਸੁਪੁੱਤਰ ਸ੍ਰੀ ਗੁਰੂ ਅਰਜਨ ਅਰਜਨ ਦੇਵ ਜੀ ਮਹਾ ਵਿਰਾਜਮਾਨ ਹਨ। ਇਹਨਾਂ ਨੂੰ ਹੀ ਗੁਰੂ ਜੀ ਜੋਤੀ ਜੋਤ ਸਮਾਉਣ ਸਮੇਂ ਗੁਰੂ ਗੱਦੀ ਉੱਤੇ ਬਿਠਾ ਗਏ, ਪਰ ਉਹਨਾਂ ਦੇ ਵੱਡੇ ਭਾਈ ਆਪਣੇ ਆਪ ਨੂੰ ਗੁਰੂ ਦੱਸ ਕੇ ਸੰਗਤਾਂ ਨੂੰ ਸਾਰੀ ਕਾਰ ਭੇਟਾ ਲੈ ਲੈਂਦੇ ਹਨ ਅਤੇ ਗੁਰੂ ਕੇ ਲੰਗਰ ਵਾਸਤੇ ਕੁਝ ਨਹੀਂ ਦਿੰਦੇ। ਇਸ ਕਰਕੇ ਗੁਰੂ ਕਾ ਲੰਗਰ ਮਸਤਾਨਾ ਰਹਿੰਦਾ ਹੈ ਅਤੇ ਬਾਹਰੋਂ ਆਈਆਂ ਸੰਗਤਾਂ ਨੂੰ ਕੁਝ ਕਸ਼ਟ ਹੁੰਦਾ ਹੈ, ਬਹੁਤ ਕਸ਼ਟ ਹੁੰਦਾ ਹੈ। ਇੱਥੇ ਦਿੱਤੀ ਹੋਈ ਤੁਹਾਡੀ ਕਾਰ ਭੇਟ ਗੁਰੂ ਅਰਜਨ ਦੇਵ ਜੀ ਨੂੰ ਅਰਪਣ ਹੋਵੇਗੀ, ਜਿਸ ਨਾਲ ਗੁਰੂ ਕਾ ਲੰਗਰ ਚੱਲੇਗਾ ਅਤੇ ਤੁਹਾਡੀਆਂ ਮਨੋਕਾਮਨਾਵਾਂ ਪੂਰਨ ਹੋਣਗੀਆਂ।
ਇਸ ਤਰ੍ਹਾਂ ਭਾਈ ਜੀ ਦਾ ਪ੍ਰੇਰਣਾ ਨਾਲ ਗੁਰੂ ਜੀ ਦੀ ਕਾਰ ਭੇਟ ਗੁਰੂ ਕੇ ਲੰਗਰ ਵਿੱਚ ਆਉਣ ਲੱਗ ਪਈ, ਜਿਸ ਨਾਲ ਲੰਗਰ ਵਿੱਚ ਪਹਿਲੇ ਗੁਰੂ ਘਰ ਦੇ ਲੰਗਰ ਦੀ ਮਰਿਆਦਾ ਅਨੁਸਾਰ ਖੀਰ, ਕੜਾਹ ਆਦਿਕ ਅਤੁੱਟ ਵਰਤ ਵਰਤਣ ਲੱਗਾ। ਜਦ ਇਸ ਤਰ੍ਹਾਂ ਦੀ ਭਾਈ ਗੁਰਦਾਸ ਜੀ ਸਿੱਖ ਸੰਗਤਾਂ ਨੂੰ ਪ੍ਰੇਰ ਕੇ ਉਹਨਾਂ ਦੀ ਭੇਟਾ ਸ੍ਰੀ ਗੁਰੂ ਅਰਜਨ ਦੇਵ ਜੀ ਪਾਸ ਲੈ ਆਏ ਤਾਂ ਪ੍ਰਿਥਵੀ ਚੰਦ ਪ੍ਰਿਥੀ ਚੰਦ ਨੇ ਭਾਈ ਜੀ ਨੂੰ ਗੁਰੂ ਗੁਰੂ ਮਾਰਿਆ ਆਦਿ ਕੌੜੇ ਬਚਨ ਆਖ ਕੇ ਬੁਰਾ ਭਲਾ ਵੀ ਕਿਹਾ। ਭਾਈ ਜੀ ਨੇ ਪ੍ਰਿਥਵੀ ਚੰਦ ਨੂੰ ਕਿਹਾ ਕਿ ਜੇਕਰ ਮੈਂ ਆਪਣੇ ਕੇਸ ਆਪਣੇ ਕਿਸੇ ਲੋਭ ਲਾਲਚ ਵਾਸਤੇ ਕੋਈ ਅਯੋਗ ਗੱਲ ਕਰਦਾ ਹਾਂ ਤਾਂ ਮੈਨੂੰ ਤੁਹਾਡੇ ਬਚਨ ਨਾਲ ਕਸ਼ਟ ਹੋਵੇਗਾ, ਪਰ ਜੇਕਰ ਮੈਂ ਯਥਾਰਥ ਕੰਮ ਕਰਦਾ ਕਰ ਰਿਹਾ ਹਾਂ ਤਾਂ ਫਿਰ ਤੁਹਾਡਾ ਕਹਿਣਾ ਬਿਰਥਾ ਜਾਵੇ ਅਤੇ ਮੈਨੂੰ ਕੋਈ ਦੁੱਖ ਕਲੇਸ਼ ਨਾ ਵਾਪਰੇ। ਉਪਰੰਤ ਸੰਗਤ ਵੱਲੋਂ ਸੰਗਤਾਂ ਵੱਲੋਂ ਸਾਰੀ ਕਾਰ ਭੇਟ ਗੁਰੂ ਜੀ ਦੇ ਪਾਸ ਜਾਣ ਲੱਗ ਪਈ ਤਾਂ ਬਾਬਾ ਪ੍ਰਿਥਵੀ ਪ੍ਰਿਥੀ ਚੰਦ ਅਤੇ ਮਹਾਦੇਵ ਨੇ ਕਿਹਾ, ਇਸ ਕਾਰ ਭੇਟ ਵਿੱਚੋਂ ਸਾਨੂੰ ਆਪਣੇ ਗੁਜ਼ਾਰੇ ਵਾਸਤੇ ਹਿੱਸਾ ਮਿਲਣਾ ਚਾਹੀਦਾ ਹੈ। ਤਦ ਸ੍ਰੀ ਗੁਰੂ ਅਰਜਨ ਦੇਵ ਜੀ ਨੇ ਪ੍ਰਿਥੀ ਚੰਦ ਜੀ ਨੂੰ ਗੁਰੂ ਕੇ ਬਾਜ਼ਾਰ ਦੀਆਂ ਦੁਕਾਨਾਂ ਦਾ ਕਿਰਾਇਆ ਅਤੇ ਬਾਜ਼ਾਰ ਦੀ ਆੜ੍ਹਤ ਦਾ ਆਮਦਨੀ ਦੇ ਦਿੱਤੀ ਅਤੇ ਮਹਾਂਦੇਵ ਜੀ ਨੂੰ ਚੌਂਕ ਪਾਸ ਚੌਹਾਂ ਪਾਸਿਆਂ ਦੀਆਂ ਦੁਕਾਨਾਂ ਦੀ ਆੜ੍ਹਤ ਦੀ ਆਮਦਨੀ ਗੁਜ਼ਾਰੇ ਵਾਸਤੇ ਦਿੱਤੀ। ਇਸ ਤਰ੍ਹਾਂ ਕਾਰ ਭੇਟ ਸਾਰੀ ਗੁਰੂ ਜੀ ਪਾਸ ਆਉਣ ਲੱਗ ਪਈ, ਜਿਸ ਨਾਲ ਗੁਰੂ ਕਾ ਲੰਗਰ ਅਤੇ ਗੁਰੂ ਘਰ ਦੇ ਹੋਰ ਖਰਚਾ ਖਰਚਾਂ ਦਾ ਚੰਗਾ ਨਿਰਵਾਹ ਹੋਣ ਲੱਗਾ ਅਤੇ ਤਿੰਨੇ ਭਾਈ ਸੁਲਹ ਸਫਾਈ ਨਾਲ ਰਾਮਦਾਸਪੁਰ ਵਿੱਚ ਰਹਿਣ ਲੱਗੇ। ਕੁਝ ਸਮਾਂ ਪਾ ਕੇ ਬਾਬਾ ਪ੍ਰਿਥਵੀ ਚੰਦ ਦੇ ਘਰ ਲੜਕੇ ਨੇ ਜਨਮ ਲਿਆ, ਜਿਸ ਦਾ ਨਾਮ ਸੀ ਮਿਹਰਬਾਨ ਰੱਖਿਆ। ਇਸ ਨਾਲ ਗੁਰੂ ਅਰਜਨ ਦੇਵ ਜੀ ਬਹੁਤ ਪਿਆਰ ਕਰਦੇ ਸਨ ਅਤੇ ਸੋਹਣੇ ਸੋਹਣੇ ਕੱਪੜੇ ਅਤੇ ਗਹਿਣੇ ਬਣਵਾ ਕੇ ਦਿੰਦੇ ਸਨ।
ਆਪਣੇ ਲੜਕੇ ਨਾਲ ਗੁਰੂ ਜੀ ਦੇ ਇਸ ਪਿਆਰ ਨਾਲ ਪ੍ਰਭਾਵਿਤ ਹੋ ਕੇ ਪ੍ਰਿਥਮੀ ਚੰਦ ਨੇ ਬੜੇ ਪ੍ਰਸੰਨ ਹੋਏ ਅਤੇ ਆਪਣੇ ਘਰ ਗੱਲਾਂ ਕਰਦੇ ਸਨ ਕਿ ਹੁਣ ਮਿਹਰਬਾਨ ਹੀ ਗੁਰੂ ਅਰਜਨ ਦੇਵ ਜੀ ਦੇ ਪਿੱਛੇ ਗੁਰਗੱਦੀ ਉੱਤੇ ਬੈਠੇਗਾ ਅਤੇ ਗੁਰਿਆਈ ਸਾਡੇ ਘਰ ਹੀ ਆ ਜਾਵੇਗੀ। ਇੱਕ ਦਿਨ ਸ੍ਰੀ ਗੁਰੂ ਅਰਜਨ ਦੇਵ ਜੀ ਨੇ ਦੀਵਾਨ ਵਿੱਚ ਸੰਗਤ ਨਾਲ ਬਚਨ ਕੀਤੇ ਕਿ ਭਲੇ ਦੇ ਕੰਮ ਕਰਨ ਕਰ ਕਰਨੇ ਸਾਰੇ ਹੀ ਚੰਗੇ ਹਨ, ਪਰ ਸਭ ਤੋਂ ਉੱਤਮ ਖੂਹ ਲਗਵਾਉਣਾ ਹੈ, ਜਿੱਥੋਂ ਹਰ ਇੱਕ ਪ੍ਰਾਣੀ ਨੂੰ ਪਾਣੀ ਪ੍ਰਾਪਤ ਕਰਕੇ ਸੁੱਖ ਮਿਲਦਾ ਹੈ। ਖੂਹ ਤੋਂ ਉੱਪਰ ਪੁੰਨ ਤਾਲ ਲਗਵਾਉਣਾ ਹੈ, ਜਿੱਥੇ ਪਸ਼ੂ ਪੰਛੀ ਅਤੇ ਮਨੁੱਖ ਮਾਤਰ ਨੂੰ ਸੁੱਖ ਮਿਲਦਾ ਹੈ। ਇਸ ਤੋਂ ਵੀ ਉੱਪਰ ਚੰਗਾ ਕੰਮ ਤੀਰਥ ਅਸਥਾਨ ਸਰੋਵਰ ਰਚ ਕੇ ਉਸ ਦੇ ਚਾਰ ਚੁਫੇਰੇ ਪੌੜੀਆਂ ਤਿਆਰ ਕਰ ਕਰ ਦੇਣੀਆਂ ਹੁੰਦੀਆਂ ਹਨ, ਜਿਨ੍ਹਾਂ ਪੌੜੀਆਂ ਉੱਤੇ ਬੈਠ ਕੇ ਪੁਰਸ਼ ਮਾਤਰ ਇਸ਼ਨਾਨ ਅਤੇ ਦਾਨ ਕਰਦੇ ਹਨ ਅਤੇ ਮਹਾ ਆਨੰਦ ਪ੍ਰਾਪਤ ਕਰਦੇ ਹਨ। ਉਪਰੰਤ ਦੁੱਖ ਭੰਜਨੀ ਬੇਰੀ ਪਾਸ ਜਿਸ ਛੱਪੜੀ ਵਿੱਚ ਆ ਜਿਸ ਛੱਪੜੀ ਵਿੱਚ ਕਾਂ ਨਹਾ ਕੇ ਚਿੱਟੇ ਹੋ ਗਏ ਸਨ ਅਤੇ ਕੋਹੜੇ ਦੀ ਕੋਹੜ ਦੂਰ ਹੋਇਆ ਹੋ ਗਿਆ ਸੀ, ਉੱਥੇ ਗੁਰੂ ਰਾਮਦਾਸ ਜੀ ਨੇ ਸਰੋਵਰ ਦੀ ਰਚਨਾ ਵਾਸਤੇ ਬਹੁਤ ਪਟਾਈ ਕਰਾਈ ਸੀ ਕਰਾਈ ਹੋਈ ਸੀ। ਉਸ ਵੱਲ ਇਸ਼ਾਰਾ ਕਰਕੇ ਆਪ ਜੀ ਨੂੰ ਬਚਨ ਕੀਤਾ ਕਿ ਤੀਰਥਾਂ ਵਿੱਚੋਂ ਤੀਰਥ ਗੁਰੂ ਜੀ ਦਾ ਰਚਿਆ ਹੋਇਆ ਤੀਰਥ ਹੈ, ਜਿਸ ਦਾ ਮਹਾਤਮ ਸਭ ਤੋਂ ਵੱਡਾ ਹੈ। ਗੁਰੂਆਂ ਵਿੱਚੋਂ ਗੁਰੂ ਨਾਨਕ ਜੀ ਹੋਏ ਹਨ, ਜਿਨ੍ਹਾਂ ਦੀ ਗੱਦੀ ਉੱਤੇ ਸਾਡੇ ਪਿਤਾ ਜੀ ਬਿਰਾਜਮਾਨ ਸਨ। ਇੱਕ ਵਾਰ ਪਿਤਾ ਗੁਰੂ ਜੀ ਨੇ ਬਚਨ ਕੀਤਾ ਸੀ ਕਿ ਇਹ ਇੱਕ ਪੁਰਾਤਨ ਤੀਰਥ ਹੈ, ਜਿੱਥੇ ਪਰਮੇਸ਼ਰ ਨੇ ਆਣ ਕੇ ਵਾਸਾ ਕੀਤਾ ਸੀ ਅਤੇ ਕਿਹਾ ਸੀ ਕਿ ਇਸ ਸਥਾਨ ਤੇ ਸਾਰੇ ਹੀ ਹੋਰ ਕੋਈ ਤੀਰਥ ਨਹੀਂ ਹੋਵੇਗਾ।
ਇਸ ਤੀਰਥ ਦੀ ਸੇਵਾ ਸਾਡੀ ਸੇਵਾ ਹੋਵੇਗੀ। ਇਸ ਕਰਕੇ ਕੋਈ ਸਿੱਖ ਉੱਦਮ ਕਰਕੇ ਪਹਾੜੀ ਰਾਜਿਆਂ ਪਾਸ ਜਾਵੇ ਅਤੇ ਇਸ ਕਾਰਜ ਵਾਸਤੇ ਧਨ ਲਿਆ ਕੇ ਪਿਤਾ ਗੁਰੂ ਜੀ ਦੇ ਹੁਕਮ ਅਨੁਸਾਰ ਇਸ ਦੀ ਸੇਵਾ ਕਰਾਵੇ। ਜੋ ਪੁਰਸ਼ ਸਰੋਵਰ ਦੇ ਤਿਆਰ ਕਰਨ ਵਿੱਚ ਉੱਦਮ ਕਰਨਗੇ, ਗੁਰੂ ਜੀ ਸਦਾ ਉਹਨਾਂ ਦੇ ਸਹਾਈ ਹੋਣਗੇ ਅਤੇ ਉਹਨਾਂ ਦੇ ਲੋਕ ਪਰਲੋਕ ਸੌਰ ਜਾਣਗੇ। ਸੋ ਅੱਜ ਦੀ ਕਥਾ ਇੱਥੇ ਹੈ। ਕੱਲ੍ਹ ਦੇ ਗੁਰੂ ਜੀ ਦੇ ਬਚਨ ਆਪ ਜੀ ਨੂੰ ਸੁਣਾਵਾਂਗੇ। ਬੜੇ ਪ੍ਰੇਮ ਪਿਆਰ ਦੇ ਨਾਲ ਆਪ ਜੀ ਨੇ ਸਰਵਣ ਕਰਨਾ ਹੈ ਭਾਈ। ਇਹ ਗੁਰੂ ਅਰਜਨ ਦੇਵ ਜੀ ਦੀ ਇਤਿਹਾਸ ਹੈ, ਜੀਵਨ ਕਥਾ ਹੈ। ਆਪਨੇ ਬੜੇ ਪ੍ਰੇਮ ਔਰ ਪਿਆਰ ਨਾਲ ਸੁਣਨੀ ਹੈ ਪਿਆਰੀ ਸਾਧ ਸੰਗਤ ਜੀ। ਆਓ ਫਤਿਹ ਗਜਾਈਏ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਬਸਕ੍ਰਾਈਬ, ਲਾਈਵ ਸਬਸਕ੍ਰਾਈਬ ਜ਼ਰੂਰ ਕਰਿਓ, ਲਾਈਕ, ਸ਼ੇਅਰ ਸ਼ੇਅਰ ਜ਼ਰੂਰ ਕਰ ਦਿਆ ਕਰੋ। ਬੇਨਤੀ ਪ੍ਰਵਾਨ ਕਰਨੀ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।